ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਅੱਜ ਦੇ ਬਲੌਗ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਪਣੇ ਕੋਲ ਆ ਰਿਹਾ ਜੱਗਾ, ਜਿਹਨੇ ਨਿਊ ਹਾਲੈਂਡ ਛਪੰਜਾ ਤੀਹ ਲਿਆ ਵਾ, ਆਉਣੇ ਵਾਲਾ ਹੀ ਹੈ। ਫਿਰ ਮਿਲਾਉਂਦੇ ਤੁਹਾਨੂੰ ਉਹਦੇ ਨਾਲ, ਜੁੜੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਫਿਰ ਛਪੰਜਾ ਤੀਹ ਆ, ਜੱਗਾ ਆ ਰਿਹਾ ਆਪਣੇ ਕੋਲ। ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਹੀ ਹੈ ਜੱਗੇ ਬਾਰੇ। ਹਾਂ, ਕਾਲਾ ਮਾਲ ਦੇ ਵੀਡੀਓ ਦੇ ਵਿੱਚ ਵੀ ਆਇਆ, ਅਮਨ ਅਮਨੇ ਦੇ ਬਲੌਗ ਦੇ ਵਿੱਚ ਵੀ ਆ ਤੇ ਮਾਲਾਂ ਵਾਲੇ ਸਾਰੇ ਬਲੌਗ ਦੇ ਵਿੱਚ ਆ, ਤੁਸੀਂ ਦੇਖਿਆ ਹੋਈ ਹੈ ਜੱਗੇ ਨੂੰ। ਤੇ ਬਾਕੀ ਅੱਜ ਆਪਣੇ ਕੋਲ ਆ ਰਿਹਾ, ਗੇਟ ਓਪਨ ਹੈ। ਚਲੋ ਜੀ, ਮਿਲਦੇ ਹਾਂ ਜੀ ਫਿਰ ਉਹਦੇ ਨਾਲ, ਜੱਗੇ ਨਾਲ। ਜੁੜੇ ਰਹੇ ਵੀਡੀਓ ਦੇ ਨਾਲ, ਦਿਖਾਉਂਦੇ ਜੀ ਫਿਰ ਤੁਹਾਨੂੰ ਅੱਜ ਛਪੰਜਾ ਤੀਹ ਨਿਊ ਹਾਲੈਂਡ ਫੋਰ ਬਾਈ ਫੋਰ। ਛਪੰਜਾ ਤੀਹ ਆ ਰਿਹਾ ਜੀ, ਉਹ ਦੇਖੋ ਜੀ, ਆਪਣੇ ਕੋਲ ਆ ਰਿਹਾ ਜੀ, ਉਹ ਦੇਖੋ, ਉਹ ਆ ਰਿਹਾ, ਸੀਟੀ ਮਾਰ ਰਿਹਾ, ਸੀਟੀ ਉਰੇ ਤੱਕ ਸੁਣਦੀ ਹੈ, ਦੇਖ ਲਓ।
ਬਾਕੀ ਤੁਸੀਂ ਕਰੋ ਗੱਲ ਡੈਡੀ ਦੀ।
ਬਾਕੀ ਨੇੜੇ ਆਏ ਤੇ ਦਿਖਾਉਂਦੇ ਆ, ਜੁੜੇ ਰਹੋ ਵੀਡੀਓ ਦੇ ਨਾਲ। ਲਓ ਜੀ, ਆ ਗਿਆ ਛਪੰਜਾ ਤੀਹ, ਆਹ ਦੇਖੋ ਜੀ,
ਫੋਰ ਬਾਈ ਫੋਰ।
ਠੀਕ ਆ, ਆ ਲਓ ਜੀ, ਮਾਰਦਾ ਸੀਟੀਆਂ। ਹੋਰ ਜੱਗੇ, ਕੀ ਹਾਲ ਚਾਲ ਹੈ ਭਾਈ?
ਵਧੀਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਧਾਈਆਂ ਭਾਈ ਤੈਨੂੰ। ਸਤਿ ਸ੍ਰੀ ਅਕਾਲ ਜੀ, ਵਧਾਈਆਂ ਭਾਈ ਤੈਨੂੰ, ਭਾਈ ਤੈਨੂੰ ਵੀ।
ਤੁਹਾਨੂੰ ਵੀ, ਤੁਹਾਨੂੰ ਮੈਂ ਵੀ,
ਹੋਰ
ਵਧਾਈਆਂ ਵੀਰੇ।
ਤੁਹਾਨੂੰ ਵੀ।
ਹੋਰ ਆ ਜਾਓ ਭਰਾਵੋ।
ਲੈ ਭਾਈ,
ਲਓ ਦੇਖੋ ਜੀ, ਨਿਊ ਹਾਲੈਂਡ ਛਪੰਜਾ ਤੀਹ।
ਜੱਗੇ ਦਾ ਸੁਪਨਾ ਪੂਰਾ ਹੋ ਗਿਆ।
ਹਾਂ ਜੀ ਹਾਂ, ਦੇਖ ਲੈ, ਸੀ- ਦੂਰ ਤੇ ਉੱਥੇ ਦੇ ਸੀਟੀ ਸੁਣਦੀ ਆ ਉਰੇ।
ਸੁਣਦੀ
ਹਾਂ, ਐਨ ਤਾਂ ਸੁਣਦੀ ਤੇ ਐਨ ਪੂਰੀ।
ਟਰਬੋ ਬੜੀ ਹੋਈ ਨਾ ਜੱਗੇ ਨੂੰ ਜਿਹੜੀ ਸਿਟੀ ਮਾਰ।
ਹੂੰ
ਇਹਨੂੰ ਟਰਬੋ ਬੜੀ ਹੈ ਨਾ, ਸ਼ੁਰੂ ਤੋਂ ਸੀਟੀ ਮਾਰਦੀ ਉਹ ਕੰਮ ਨੂੰ ਇਹ।
ਹਾਂ।
ਹੂੰ, ਬਹੁਤ ਚੀਜ਼ ਦਾ ਹੀ ਫਰਕ।
ਇੱਕ ਆਪਾਂ ਲਾਉਂਦੇ ਕਿ ਓਰੀਜਨਲ ਆ।
ਹੂੰ ਹੂੰ ਚਾਰ ਸਿਲੰਡਰ ਹੈ।
ਚਾਰ ਜੀ ਚਾਰ। ਬਹੁਤ ਬੜਾ ਇੰਜਣ ਆ ਤੇ ਕੱਡਾ ਇੰਜਣ ਆ।
ਹਾਂ
ਲੰਬਾ ਲੰਬੇ ਖਾਸਾ।
ਹਾਂ, ਇੰਜਣ ਖਾਸਾ ਬੜਾ।
ਟਾਈ ਪੈਣਾ ਇਹਦੇ ਨਾਲ।
ਹਾਂ, ਉਹਦਾ ਡੈਡੀ ਆ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ। ਆ ਜੱਗਾ ਲਿਆ ਟਰੈਕਟਰ ਜੀ।
ਹਾਂ।
ਵਾਹ ਵਾਹ, ਬਹੁਤ ਬਹੁਤ ਮੇਰੇ ਅੱਗੇ ਭਾਈ ਤੇ ਪਾਤਸ਼ਾਹ ਇਹ ਬਣਾਉਂਦਾ ਰਹੇ ਰੱਬ,
ਤੁਹਾਨੂੰ ਵੀ।
ਹਾਈ
ਹੂੰ
ਵਧੀਆ ਕਰਦਾ ਰਹੇ ਹਰ ਵਕਤ।
ਹਾਂਜੀ।
ਵਾਹਿਗੁਰੂ ਦੀ ਕਿਰਪਾ ਰਹੇ ਭਾਈ।
ਲੋਹਾ ਆਉਣਾ ਚਾਹੀਦਾ ਜੀ।
ਹੂੰ ਚਾਰ ਸਿਲੰਡਰ ਹੈ ਨਾ?
ਇਹ ਵੀ ਚਾਹੀਦਾ ਰੱਬ ਦੀ ਕਿਰਪਾ ਨਾਲ, ਉਹ ਤਾਂ ਹੀ ਕਿਹਾ ਮੈਂ।
ਆ ਚਾਰ ਸਿਲੰਡਰ ਹੈ ਜੀ।
ਹੂੰ ਹੂੰ
ਚਾਰ ਚਾਰ,
ਕਿਆ
ਦੋ ਆਹ, ਦੋ ਆਹ।
ਹੂੰ ਹੂੰ
ਉੱਚਾ ਬਹੁਤ ਆ।
ਹਾਂ, ਉੱਚਾ ਤਾਂ ਬਹੁਤ ਹੈ।
ਆਈ।
ਗਰਾਜ ਤੋਂ ਬਹਿ ਕੇ ਉੱਪਰ ਜਿਹਾ ਲੱਗਦਾ ਇੱਕ ਵਾਰ।
ਮੈਂ ਐਮਾਨ ਬਹਿ ਗਿਆ ਜੀ ਉੱਪਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਹੋਰ ਜੱਗੇ, ਕਿੱਥੇ ਲਿਆ?
ਇਹ ਮੋਗੇ ਤੋਂ ਤੀਹ ਕਿਲੋਮੀਟਰ ਗਾਹਾਂ ਤੇ ਲੱਭਿਆ ਜੀ।
ਮੋਗੇ ਤੇ ਲਿਆਏ ਹੈ ਨਾ? ਅੱਛਾ, ਠੀਕ ਹੈ, ਠੀਕ ਹੈ।
ਹੂੰ।
ਮਿਲਦੇ ਘੱਟ ਨੇ।
ਮਿਲਦੇ ਘੱਟ ਆ ਇਹ ਪੀਸ।
ਹੂੰ ਟਾਇਰ ਫਿਰ ਜਦੇ ਪਵਾਤੇ?
ਟਾਇਰ ਆਉਂਦੀ ਸਾਰੇ ਪਵਾਤੇ ਹੀ ਚਾਰੇ।
ਹੂੰ, ਮੈਂ ਦੇਖਿਆ ਵੀਡੀਓ ਚ ਹਮਨੇ ਵਾਲੇ ਚ।
ਸੱਤਰ ਕੁ ਪੈਸੇ ਟਾਇਰ ਤੇ ਕਢਾਤੇ ਫਿਰ ਮੈਂ ਕਿਹਾ ਨਵੇਂ ਦਾ ਥੋੜਾ ਜਿਹਾ ਰੋਬ ਹੋ ਜਾਂਦਾ ਜੀ।
ਹੂੰ, ਅੱਛਾ, ਠੀਕ ਹੈ, ਠੀਕ ਹੈ।
ਲਓ ਜੀ, ਮੂਹਰੇ ਹੈਗੇ ਆ ਤੇ ਹੂੰ
ਚਾਰ ਚੌਵੀ ਜਿਹੜਾ ਅਸਲੀ ਨੰਬਰ।
ਅੱਛਾ ਅੱਛਾ ਅੱਛਾ, ਆਹ ਹੈ ਅਸਲੀ ਨੰਬਰ।
ਪਿੱਛੇ
ਹਾਂ, ਬਾਰਾਂ ਚਾਰ ਚੌਵੀ।
ਅੱਛਾ, ਬਾਰਾਂ ਚਾਰ ਚੌਵੀ।
ਪਿੱਛੇ ਪਿੱਛੇ ਅਠਾਰਾਂ ਚਾਰ ਤੀਹ।
ਹੂੰ
ਉਹ ਕੰਪਨੀ ਵਾਲੀ
ਇਹ ਨਾਲ ਦੇ
ਚਲ ਵਧੀਆ ਬਾਈ।
ਵੇਟ ਪਾਏ ਹੋਏ ਆ ਮੂਹਰੇ ਵੀ ਪਿੱਛੇ ਵੀ।
ਹੂੰ ਮੈਂ ਕਹਿੰਦਾ ਪੰਜਾਹ ਕਿੱਲੋ ਦਾ ਇੱਕ ਹਨਾ, ਡੇਢ ਕੁਆਂਟਲ ਦਾ ਇੱਕ ਪਾਸੇ ਤੇ ਤਿੰਨ ਕੁਆਂਟਲ ਪਿੱਛੇ ਹੋ ਗਿਆ, ਦੋ ਮੂਹਰੇ ਹੈ।
ਹਾਂ, ਪੰਜਾਹ ਕਿਲੋ ਦੀ ਇੱਕ ਪਲੇਟ ਆ ਜੀ। ਤਿੰਨ ਦੋ ਮੂਹਰੇ ਹੋ ਗਏ ਜੀ। ਪੰਜ ਕੁਇੰਟਲ ਵੇਟ ਹੋ ਗਿਆ।
ਮੂਹਰੇ ਹੋਰ ਪੈਣਾ ਜੀ।
ਮੂਹਰੇ ਹੋਰ ਪੈ ਜਾਣੀਆਂ ਦੋ ਦੋ ਪਲੇਟਾਂ,
ਹੂੰ ਹਾਂ, ਪੈ ਸਕਦੀਆਂ
ਇੱਕ ਇੱਕ ਜੱਗੇ ਨਹੀਂ,
ਦੋ ਦੋ ਪੈ ਜਾਣੀਆਂ
ਹੈਗੀ ਜਗ੍ਹਾ।
ਉਹੀ ਚੱਕ ਹੁੰਦਾ ਭਾਰਾ ਟਰੈਕਟਰ ਤਾਂ
ਇਹ ਚੱਕੇ ਨਹੀਂ ਹੋਣਾ, ਬਹੁਤ ਭਾਰਾ ਹੈ ਟਰੈਕਟਰ ਤਾਂ। ਹੂੰ
ਇਹ ਵਜਨ ਬਹੁਤ।
ਲੰਬਾਈ ਕਰਕੇ ਹੁੰਦੇ।
ਚਾਰ ਨੂੰ ਕਹਿ ਬਈ। ਹਾਂ, ਇਹ ਤਾਂ ਹੈ। ਹਾਂ, ਵਜਨ ਲੰਬਾਈ ਜ਼ਿਆਦਾ ਹੋ ਗਈ, ਲੰਬਾਈ ਕਰਕੇ ਚੱਕੇ ਨਹੀਂ ਹੋਣਾ।
ਇਲੈਕਸ਼ਨ ਇਲੈਕਸ਼ਨਾਂ ਹੀ ਬਹੁਤ ਬੜੀਆਂ ਟੋਕਰੇ ਜਿਹੇ ਇਲੈਕਸ਼ਨ ਹੋ ਗਏ, ਕੁੱਡੀਆਂ ਕੁੱਡੀਆਂ ਇਲੈਕਸ਼ਨ ਆ।
ਹੂੰ ਹਾਂ ਹਾਂ, ਇਹ ਤਾਂ ਹੈ।
ਆਮ ਇਹਨਾਂ ਦੀਆਂ ਗੁੰਦੀਆਂ।
ਆ ਹੁੱਕ ਵੀ ਸਪੈਸ਼ਲ ਆ।
ਹਾਂ, ਉਹ ਕੋਈ ਦੂਰ ਕਰਕੇ ਪਿੱਛੇ ਕਰਕੇ।
ਉਹ ਅੱਗੇ ਹੋ ਜਾਂਦਾ ਨਾ ਇਲੈਕਸ਼ਨਾਂ ਕਰਕੇ ਅੱਗੇ ਹੋ ਜਾਂਦੇ ਟਰੈਕਟਰ।
ਹੁੱਕ ਦੇਖੋ ਡੈਡੀ। ਹਾਂ, ਨਹੀਂ ਤਾਂ ਇਹਦੀ ਹੁੱਕ ਜ਼ਿਆਦਾ ਵਿੱਚ ਚਲੇ ਜਾਂਦੇ ਨਾ।
ਹਾਂ, ਫਿਰ ਜ਼ਿਆਦਾ ਵਿੱਚ ਆ ਜਾਂਦੇ।
ਠੀਕ ਹੈ, ਮੈਂ ਕਹਿੰਦਾ ਜਿਹੜੀ ਰੂਟਾ ਵੀਟਰ ਵਾਲੀ ਸ਼ਾਫਟ ਆ, ਉਹ ਵੀ ਬਹੁਤ ਲੰਬੀ ਬਣਾਉਣੀ ਪੈਣੀ ਹੈ।
ਹੂੰ
ਹੂੰ
ਕਿੱਥੇ ਤੇ ਆਉਣੀ ਦੇਖ ਲਓ।
ਹਾਂ, ਲਓ ਜੀ, ਅਮਨੇ ਨੂੰ ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ ਭਾਈ।
ਹਾਂ, ਸਤਿ ਸ੍ਰੀ ਅਕਾਲ ਵੀਰ, ਹੋਰ ਕਿਵੇਂ ਅਮਨੇ?
ਹੋ ਗਈ ਸ਼ੁਰੂਆਤ ਘੋੜੇ ਦੀ।
ਹਾਂ ਜੀ ਹਾਂ, ਨੀਲਾ ਘੋੜੇ ਦੀ ਸ਼ੁਰੂਆਤ ਹੋ ਗਈ।
ਹਾਂ, ਇੱਕ ਅੱਧਾ ਹੋਰ ਆ ਜਾਣਾ ਇੱਕ ਦੋ ਦਿਨ ਚ ਸਾਡੇ ਪਿੰਡ।
ਚਲੋ ਚਲੋ, ਵਧੀਆ ਵਧੀਆ, ਵਾਧਾ
ਹੂੰ
ਚੱਲ ਪਿਆ ਕੰਮ।
ਕਰੇ ਬਾਈ, ਹੈ ਕਿ ਨਹੀਂ?
ਇਹ ਤੋਰਾ ਤੋੜਨੇ ਦੀ ਗੱਲ ਹੁੰਦੀ ਜੀ।
ਹਾਂ, ਇਹ ਤਾਂ ਹੈ।
ਜਿੱਕਣਾ ਕਹਿੰਦੇ ਇੱਟ ਰੱਖਤੀ ਵੀ ਮਕਾਨ ਦਾ ਕੰਮ ਚੱਲ ਪਿਆ,
ਹਾਂ
ਤੋਰਾ ਹੁਣ ਤੋਰਾ ਹੁਣ ਤਾਂ ਤੋਰਿਆ ਵਾ ਤਾਂ
ਉਹ ਕੰਮ
ਹਾਂ
ਤੁਰ ਪਿਆ ਉਹਦਾ ਕਿਤੇ।
ਨਾ ਜੱਗਾ ਪਹਿਲਾਂ ਜੌਂਡੀਅਰ ਲੈ ਕੇ ਆਇਆ ਹਨਾ, ਜਦ ਮੈਂ ਕਹਿੰਦਾ ਜਦ ਕਾਲਾ ਲੈ ਕੇ ਆਇਆ ਤਾ ਹਨਾ।
ਯਾਰ ਕਈ ਟਰੈਕਟਰ ਆਏ ਆ,
ਹਾਂ ਹੂੰ
ਕਈ ਆਏ ਤੇ ਜਦ
ਲੋਹਾ ਆਉਣਾ ਚਾਹੀਦਾ ਜੀ, ਮੇਨ ਗੱਲ।
ਹਾਂ
ਟਰਾਲਾ ਲੈ ਕੇ ਆਇਆ ਤਾਂ ਮੈਂ, ਦੋ ਟਰਾਲੇ ਹੋਰ ਆ ਗਏ ਨਾਲ।
ਹਾਂ, ਟਰਾਲੇ ਵੀ। ਹਾਂ, ਦੋ ਹੋਰ ਆ ਗਏ। ਹਾਂ ਹਾਂ ਹਾਂ
ਮੁੰਡੇ ਨੇ ਬਾਤ ਕਰਤਾ ਭਾਈ ਹੈ
ਲੱਭੀ ਬਹੁਤ ਔਖਾ।
ਹਾਂ,
ਮੇਰੇ ਟਰੈਕਟਰ ਲਈ ਗਿਆ ਨਾ, ਇਹ ਟਰਾਲੇ ਦੇ ਗੰਨਾ ਗੰਨੇ ਨੂੰ ਇੱਕ ਗੇੜਾ ਲਾਏ ਨੀ। ਪਹਿਲਾਂ ਮੈਂ ਕਹੀ ਮੈਂ ਗੰਨਾ ਘੱਟ ਲੱਗਿਆ
ਹਾਂਜੀ
ਲੈ ਜੀ, ਵਾਧਾ ਕਰੇ ਜੱਗੇ ਨੂੰ ਭਾਈ।
ਟਰੈਕਟਰ ਭਾਰੀ ਹੈ, ਉਹਦੇ ਕੋਲ ਪਤਾ ਹੀ ਨਹੀਂ ਲੱਗਦਾ ਗੰਨੇ ਗੁੰਨੇ ਵਜਨ ਦਾ ਹੀ।
ਹੂੰ
ਸਮਾਂ ਨੂੰ ਫਿਰ ਦੂਏ ਸਾਲ ਨੂੰ ਬਣਾ ਲਿਆ।
ਹਾਂ।
ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਨੂੰ ਦਿਖਾਇਆ ਛਪੰਜਾ ਤੀਹ ਫੋਰ ਬਾਈ ਫੋਰ, ਤੇ ਹੁਣ ਆਪਾਂ ਚੱਲਦੇ ਆਂ ਆਪਣੇ ਇੱਧਰ ਆਪਣੇ ਖੇਤਾਂ 'ਚ ਮਨਸੂਈ, ਤੇ ਤੁਹਾਨੂੰ ਦਿਖਾਉਂਦੇ ਆ, ਜੁੜੇ ਰਹੋ। ਹਾਂਜੀ, ਤੇ ਜੁੜੇ ਰਹੋ। ਇੱਕ ਮਜ਼ਾ ਤੀਹ ਜੱਗਾ ਲੈ ਕੇ ਆਇਆ ਸੀਗੇ ਜੀ ਆਪਣੇ ਘਰੇ, ਤੇ ਬਹੁਤ ਵਧੀਆ ਫੋਰ ਬਾਈ ਫੋਰ। ਬਾਕੀ ਇਦਾਂ ਹੈ ਬਈ ਹੁਣ ਜੱਗੇ ਨੇ ਮਿਹਨਤ ਬਹੁਤ ਕਰੀ ਆ, ਤੇ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਸਾਰਾ ਕੁਝ। ਤੇ ਹੁਣ ਆਪਾਂ ਇੱਧਰ ਆਏ ਆ ਆਪਣੇ ਖੇਤਾਂ ਵਿੱਚ, ਚਲੋ ਦਿਖਾਉਂਦੇ ਆ, ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਆਪਣੇ ਖੇਤਾਂ 'ਚ ਦਿਖਾਉਂਦੇ ਆ ਉੱਧਰ ਜਾ ਕੇ। ਆ ਲਓ, ਉਹ ਸਕੂਲ ਆ ਸਾਹਮਣੇ, ਉਹ ਸਕੂਲ ਆ। ਸਕੂਲ ਤੋਂ ਬਾਅਦ ਇੱਧਰ ਬਣਿਆ ਉਹ ਉਹ ਸਕੂਲ ਦੇ ਨਾਲ ਨਾਲ ਆਪਣੇ ਸਕੂਲ ਆ ਜਾਂਦਾ, ਉਹ ਪਰਲੀ ਸਾਈਡ ਬਿਨਾਂ ਰੰਗ ਤੋਂ ਉਹ ਝੌਂਪੜੀ ਵਾਲੇ ਆਪਣੇ ਆ। ਚਲੋ ਜੀ, ਜੁੜੇ ਰਹੋ ਵੀਡੀਓ ਦੇ ਨਾਲ, ਬਾਕੀ ਘਰੇ ਜਾ ਕੇ ਦਿਖਾਉਂਦੇ ਆ। ਠੀਕ ਹੈ ਜੀ। ਹੁਣ ਜ਼ਮੀਨ ਨੂੰ ਚਲੇ ਜਾਂਦੇ ਮਨਸੂਈ ਤੇ ਬਾਕੀ ਆ ਲਾਈ ਵੀ ਇੱਧਰ ਕਲਮ ਵੀਰਾਂ ਨਾ। ਚਲੋ ਜੀ, ਜੁੜੇ ਰਹੋ ਬਾਕੀ।
ਆ ਜਾ।
ਹਾਂਜੀ, ਅਸੀਂ ਮੈਂ ਉਧਰ ਤੇ ਖੇਤਾਂ ਦੇ ਇੱਧਰ ਆ ਗਿਆ ਸੀਗਾ, ਆਪਣੇ ਪਿੰਡ ਆ ਗਏ ਸੀਗੇ, ਧਰਮਸ਼ਾਲਾ ਵਿੱਚ ਬੈਠੇ ਆ। ਤੇ ਜੀ ਮਿਲੋ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ?
ਵਧੀਆ, ਤੁਸੀਂ ਦੱਸੋ? ਐਨ ਵਧੀਆ।
ਹੋਰ ਨਮਿਤਾ ਜੀ?
ਬਸ ਅਸੀਂ ਵੀ ਘੁੰਮ ਕੇ ਆਏ ਆ ਹੁਣ, ਮੈਂ ਤੇ ਵੀਰਾ।
ਹੂੰ।
ਤੇ ਹੁਣ ਹਵਾ ਚੱਲਦੀ ਨਹੀਂ, ਫਿਰ ਅਸੀਂ ਕਿਹਾ ਧਰਮਸ਼ਾਲਾ ਬਹਿ ਜਾਂਦੇ ਆ, ਉਰੇ ਹਵਾ ਨਹੀਂ ਨਾ ਲੱਗਦੀ ਫਿਰ।
ਹਾਂ ਹਾਂ, ਇਹ ਤਾਂ ਹੈ।
ਇੱਧਰ ਬਹਿ ਜਾਂਦੇ ਆ।
ਮੈਂ ਵੀ ਤੁਹਾਨੂੰ ਤਾਂ ਖੜਿਆਂ ਨੂੰ ਦੇਖ ਲਿਆ, ਮੈਂ ਕਿਹਾ ਚਲੋ ਬਈ ਜਾ ਆਉਂਦੇ ਆ।
ਬਸ ਬਸ। ਵਧੀਆ, ਤੁਸੀਂ ਆ ਗਏ, ਸਾਡੇ ਬੰਦੇ ਘਟੇ ਗਏ।
ਤੇ ਜੇ ਇੱਧਰ ਮਿਲੋ ਮਨਿੰਦਰ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋਰ ਮਨਿੰਦਰ, ਕਿਵੇਂ ਹੋ?
ਬਸ ਵਧੀਆ ਵੀਰ, ਤੂੰ ਸੁਣਾ ਕਿਵੇਂ?
ਬਸ ਵਧੀਆ ਵਧੀਆ, ਠੀਕ ਠਾਕ।
ਅੱਜ ਵੀ ਚੱਲੀ ਟਰਾਇਲ?
ਹਾਂ, ਬਸ ਲਈ ਟਰਾਈ ਆਪਾਂ ਨਾ ਛਪੰਜਾ ਤੀਹ ਦੀ ਅੱਜ।
ਅੱਛਾ, ਕਿੱਦਾਂ ਟਰੈਕਟਰ ਵਧੀਆ?
ਹਾਂ, ਚੱਲ ਬਈ ਵਧੀਆ, ਐਨ ਇੱਕ ਨੰਬਰ ਐਨ ਵਧੀਆ।
ਹਾਂ, ਮੈਂ ਦੇਖੀ ਸੀ ਆਪਣੇ ਵੀਰ ਦੇ ਫੋਨ ਵਿੱਚ ਵੀ ਲੈ ਆਇਆ ਮੁੰਡਾ ਜੱਗਾ, ਤੇ ਮੈਂ ਕਿਹਾ ਮਿਲਿਆ ਨਹੀਂ ਮੌਕਾ, ਦੇਖੂਗਾ ਬਣਾਉਂਗੇ ਵੀਡੀਓ ਵੀ।
ਹੂੰ। ਹਾਂ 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 ਹੂੰ, ਹਾਂ, ਆਪਾਂ ਨੇ ਬਣਾਈ ਆ।
ਅੱਛਾ।
ਹਾਂ, ਆਪਾਂ ਬ- ਬਣਾਈ ਆ, ਚਾਰ ਪੰਜ ਮਿੰਟ ਦੀ ਹੈਗੀ ਆ।
ਅੱਛਾ ਅੱਛਾ ਅੱਛਾ।
ਹੂੰ, ਜਾਣੀ ਕਿ ਆਪਾਂ ਯਾਰ ਉਹਨਾਂ ਜੱਗੇ ਨੇ ਮਿਹਨਤ ਬਹੁਤ ਕਰੀ ਆ।
ਹੂੰ। ਨਹੀਂ ਨਹੀਂ, ਸਹੀ ਗੱਲ ਆ।
ਹਾਂ, ਮਿਹਨਤ ਦੇ ਨਾਲ ਆ। ਜੇ ਹੁਣ ਆਪਾਂ ਟਰੈਕਟਰ ਲਿਆ ਕੇ ਘਰੇ ਖੜਾ ਦੋ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਹਨਾ।
ਉਹ ਇੱਕ ਉਹਨੂੰ ਪਤਾ ਯਾਰ, ਖੇਤੀਬਾੜੀ ਨਾਲ ਪਿਆਰ ਬਹੁਤ ਆ।
ਹਾਂ, ਨਹੀਂ ਹੈਗਾ।
ਹਾਂ, ਬਹੁਤ ਸ਼ੌਂਕ ਆ ਉਹਨੂੰ ਖੇਤੀਬਾੜੀ ਦਾ, ਕਿਉਂਕਿ ਅੱਗੇ ਵੀ ਮੈਂ ਦੇਖਿਆ ਵੀਡੀਓ 'ਚ ਟਰੈਕਟਰ ਟਰੂਟਰ, ਟਰਾਲੀ ਟਰੂਲੀਆਂ ਉਹਨੇ ਖਾਸਾ ਕੁ ਬਣਾਇਆ ਵਾ ਉਹਨੇ।
ਹੈਗਾ ਬਾਈ। ਹਾਂ, ਉਹ ਤਾਂ ਹੈ ਹੀ ਆ, ਹਾਂ। ਹੂੰ ਹੂੰ ਹੂੰ। ਹਾਂ, ਸਹੀ ਆ, ਹਾਂ।
ਹੂੰ।
ਤੇ ਬਈ ਇਦਾਂ ਹੁਣ ਦੇਖ, ਪਹਿਲਾਂ ਉਹਨਾਂ ਜੌਂਡੀਅਰ ਲਿਆ ਨਾ, ਪਹਿਲਾਂ ਉਹਦੇ ਕੋਲ ਪੰਜ ਸੌ ਪਚਵੰਜਾ ਮਹਿੰਦਰਾ, ਫਿਰ ਉਹ ਤੋਂ ਬਾਅਦ ਲਿਆ ਉਹਨਾਂ ਜੌਂਡੀਅਰ, ਫਿਰ ਉਹ ਤੋਂ ਬਾਅਦ ਲਿਆ ਪੰਜ ਸੌ ਪਝੱਤਰ।
ਹਾਂ। ਅੱਛਾ ਅੱਛਾ। ਹਾਂ। ਅੱਛਾ।
ਹਾਂ, ਫਿਰ ਉਹ ਤੋਂ ਬਾਅਦ ਹੁਣ ਆਹ ਛਪੰਜਾ ਤੀਹ, ਇਹ ਇੱਕੀ ਮਾਡਲ ਆ।
ਪੰਜਾ ਤੀਹ। ਹੂੰ।
ਤੇ ਵਧੀਆ ਜਾਣੀ ਕਿ ਹੁਣ ਬਾਈ ਬਲੈਕ ਚ ਮਿਲਦਾ ਆ।
ਹਾਂ, ਮੈਨੂੰ ਰਾਜੀ ਚਾਚਾ ਵੀ ਦੱਸਦਾ ਸੀ, ਫਿਰ ਉਹਨੇ ਸੈਕਿੰਡ ਲਿਆ।
ਹਾਂ, ਇਹ ਬਲੈਕ, ਹਾਂ, ਇਹ ਬਲੈਕ ਚ ਮਿਲਦੇ ਆ।
ਹਾਂ, ਮੈਨੂੰ
ਜਾਣੀ ਕਿ ਹੈ ਤਾਂ ਜਾਣੀ ਕਿ ਸੈਕਿੰਡ ਹੈਂਡ ਆ, ਪਰ ਚੀਜ਼ ਚੀਜ਼ ਵਧੀਆ।
ਕੰਡੀਸ਼ਨ ਆ।
ਹਾਂ, ਤੇ ਜਿਹੜਾ ਚਾਰ ਸਿਲੰਡਰ, ਚਾਰ ਸਿਲੰਡਰ ਆ ਬਾਈ।
ਨਹੀਂ ਨਹੀਂ, ਵਧੀਆ। ਉਹ ਤਾਂ ਹੈ।
ਹਾਂ ਬਾਈ, ਉੱਥੇ ਦੇਖ ਲੈ, ਰੌਤਾ ਸੀਗਾ ਜਦੋਂ ਆਪਣੇ ਕੋਲ ਆਇਆ, ਉੱਥੇ ਤੇ ਟਰੈਕਟਰ ਦੀ ਆਵਾਜ਼ ਇੰਨੀ ਬਈ ਸੀਟੀ ਵੱਜਦੀ ਤੀ, ਐਨ ਘਰੇ ਐਨ ਸੁਣਦੀ ਤੀ।
ਨਹੀਂ, ਉਹ ਵਧੀਆ। ਹੂੰ ਹੂੰ ਹੂੰ। ਅੱਛਾ।
ਉਹ ਮੇਰੀ ਵੀਡੀਓ ਦੇਖੀ, ਬਲੌਗ ਦੇਖਿਆ, ਉਹਦੇ ਵਿੱਚ ਦੇਖਿਆ ਨਾ, ਆਵਾਜ਼ ਸੁਣੂਗੀ, ਕੱਲੀ ਕੱਲੀ ਆਵਾਜ਼ ਆਊਗੀ ਹੈ ਨਾ।
ਹੂੰ ਹੂੰ। ਹਾਂ, ਠੀਕ। ਟਰਬੋ ਵਧੀਆ ਫਿਰ ਉਹਦਾ, ਟਰਬੋ ਦੀ ਆਵਾਜ਼ ਬਹੁਤ ਵਧੀਆ।
ਹੂੰ, ਨਹੀਂ ਟਰਬੋ, ਹਾਂ, ਟਰਬੋ ਓਰੀਜਨਲ ਬਾਈ, ਜਿਹੜੀ ਚੀਜ਼ ਚੀਜ਼ ਓਰੀਜਨਲ ਓਰੀਜਨਲ ਆ ਹਨਾ।
ਓਰੀਜਨਲ ਲੈਣੀ ਆ, ਜੋ ਜੋ ਕੰਪਨੀ ਨਾਲ ਫਿੱਟ ਕਰਕੇ ਲੈਣੀ ਆ ਤਾਂ ਕੰਪਨੀ ਦੀ ਹੋਣੀ ਆ, ਜੋ ਬਾਹਰੋਂ ਕਰਾਉਣੀ ਆ ਉਹ ਤਾਂ ਗੱਲ ਨਹੀਂ ਬਣਦੀ ਫਿਰ।
ਹੂੰ, ਹਾਂ, ਹਾਂਜੀ, ਹਾਂ।
ਹੂੰ। ਹੋਰ ਸੁਣਾ, ਕਿੱਦਾਂ ਕਿੱਧਰ ਜਾਇਆ?
ਬਸ ਇੱਧਰ ਹੁਣ ਖੇਤ 'ਚ ਗਿਆ ਤਾਂ ਮਨਸੂਏ ਗਿਆ ਵਾ ਸੀਗਾ।
ਅੱਛਾ।
ਬਾ ਉੱਥੇ ਮਾੜਾ ਜਿਹਾ ਮਨਸੂਈ ਕੰਮ, ਮੈਂ ਖੇਤ ਦੇ ਉੱਪਰ ਤੇ ਹੀ ਮੁੜਿਆ ਆ।
ਹੂੰ
ਤੇ ਬਾਕੀ ਹੁਣ ਤੈਨੂੰ ਪਤਾ ਹੀ ਆ।
ਆਹੋ।
ਹਾਂ, ਉਹੀ ਆ।
ਮਨਸੂਬੇ ਕਿੱਧਰ ਨੂੰ ਆ ਖੇਤ?
ਮਨਸੂਈ ਆਪਣੇ ਸਕੂਲ ਦੇ ਨਾਲ।
ਅੱਛਾ, ਉੱਧਰ। ਉਹ ਜਿੱਥੇ ਉਹ ਟਰੈਕਟਰ ਚੱਕ ਹੋ ਗਿਆ ਸੀਗਾ।
ਹਾਂ, ਜਿਹੜਾ ਆਪਣਾ, ਹਾਂ ਹਾਂ।
ਠੀਕ ਆ, ਠੀਕ ਆ, ਠੀਕ ਆ।
ਹੂੰ ਦੇ ਉੱਪਰ ਤੇ ਵੀਡੀਓ ਜੀ ਦਿਖਾਤੀ, ਬਸ ਸਕੂਲ ਦਾ ਦਿਖਾਤਾ। ਤੇ
ਉਹਨੇ ਉਹਨੇ ਆਪਣੇ ਗੋਰੇ ਚਾਚੇ ਉਹਨਾਂ ਨੇ ਉਹ ਲਈ ਹੈ ਨਾ।
ਹਾਂ, ਫੋਰਚੂਨਰ ਲਿਆਏ ਬਾਈ।
ਠੀਕ ਆ, ਠੀਕ ਆ, ਠੀਕ ਆ।
ਹਾਂ, ਹੈ ਤਾਂ ਜਾਣੀ ਕਿ ਆਪਾਂ ਕਹਿ ਤਾਂ ਦਿੰਦੇ ਹਾਂ ਫੋਰਚੂਨਰ, ਪਰ ਫੋਰਚੂਨਰ ਤੇ ਸਪੈਲਿੰਗ ਨਹੀਂ ਹੈਗੇ ਬਾਈ, ਉਹ ਉਹ ਹੈਗੀ ਆ ਫੋਰਟਿਊਨਰ
ਹਾਂ। ਨਹੀਂ, ਚੂਨਾ ਹੀ ਹੁੰਦੀ ਆ ਉਹ।
ਬਾਈ, ਚੂਨਰ ਨਹੀਂ ਹੁੰਦੀ।
ਨਹੀਂ ਨਹੀਂ, ਉਹ ਜਿਹੜੇ
ਚ ਚਾਰ ਬਾਈ, ਇਹ ਗੱਲ ਨਾ ਤੁਸੀਂ ਨੋਟ ਕਰਿਓ, ਗੂਗਲ ਤੇ ਸਰਚ ਮਾਰਿਓ, ਉਹਦਾ ਨਾਂ ਹੀ ਫੋਰਟਿਊਨਰ ਹੈ।
ਹਮ, ਹੋਣਾ ਕਿਉਂਕਿ ਇਹ ਜਿਹੜੇ ਗੋਰੇ ਬੋਲਦੇ ਨਾ, ਜਿਹੜੇ ਗੋਰੇ, ਇਹ ਗੋਰਿਆਂ ਦੇ ਹਿਸਾਬ ਨਾਲ ਹੀ ਆ।
ਸਪੈਲਿੰਗ ਤਾਂ ਹੈ ਹੀ ਨਹੀਂ, ਫੋਰਚੂਨਰ ਨਹੀਂ ਬਣਦਾ ਵੀਰੇ। ਹੂੰ ਬਾਈ, ਗੋਰੇ ਬੋਲਦੇ ਆ ਫੋਰਟਿਊਨਰ। ਇਹ ਵੀ ਚੀਜ਼ ਮੈਨੂੰ ਦੱਸਾਂ ਕਿੱਥੇ ਪਤਾ ਲੱਗਿਆ?
ਅੱਛਾ।
ਮੈਂ ਜਦ ਬਾਹਰ ਕੀਤਾ ਕੁਵੈਤ, ਉਸ ਟਾਈਮ ਹੀ ਮੈਨੂੰ ਪਤਾ ਲੱਗਿਆ।
ਹੂੰ। ਅੱਛਾ।
ਹਾਂ,
ਉਹ ਫਿਰ ਚਲ ਆਪਾਂ ਨੂੰ ਪਤਾ ਨਹੀਂ।
ਪਹਿ ਪਹਿਲਾਂ ਮੈਂ ਵੀ ਨਹੀਂ ਤਾਂ ਮੰਨਦਾ, ਜਿੱਦਾਂ ਹੁਣ ਤੂੰ ਨਹੀਂ ਨਾ ਮੰਨਦਾ।
ਹਾਂ ਹਾਂ ਹਾਂ।
ਫਿਰ ਮੈਂ ਸਰਚ ਵੀ ਕੀਤਾ ਵੀ ਕੀ ਆ ਮੀਨਿੰਗ ਕੀ ਆ, ਫਿਰ ਉਹ ਪਤਾ ਲੱਗਿਆ ਬਈ ਫੋਰਟਿਊਨਰ ਹੈ।
ਹੂੰ। ਹਾਂ। ਹੂੰ। ਫੋਰਚੂਨਰ ਹੈ।
ਹਾਂ, ਫੋਰ ਆਪਾਂ ਫੋਰਚੂਨਰ ਕਹੀ ਜਾਂਦੇ ਆ, ਫੋਰ ਫੋਰਟਿਊਨਰ ਹੈ।
ਫੋਰਚੂਨਰ ਕਹਿੰਦੇ ਆ, ਹਾਂ।
ਟੀ ਪੈਂਦਾ ਨਾ ਵਿੱਚ, T U N E R, tuner.
ਹੂੰ, ਟੀ ਪੈਂਦਾ। ਹੂੰ। ਨਹੀਂ ਆ, ਮੈਂ ਤਾਂ ਆਪਾਂ ਚਲੋ ਹੋਣਾ ਕੋਈ ਚੱਕਰ ਆਪਾਂ ਨੂੰ, ਆਪਾਂ ਤਾਂ ਜਿੱਦਾਂ ਸੁਣਦੇ ਆ।
ਹਾਂ, ਹੂੰ ਚਲੋ ਆਪਾਂ ਜਿੱਦਾਂ ਆਪਾਂ ਨਾ ਸੁਣ ਲੈਂਦੇ ਆ ਵੀ ਜਿੱਕਣਾ ਵੀ ਉੱਕਣਾ ਉਹ ਕਰ ਲੈਂਦੇ ਆ।
ਉਹੀ ਗੱਲ ਆ, ਹਾਂ। ਉਹ ਪਹਿਲਾਂ ਤੋਂ ਹੀ ਆਦਤ ਪਈ ਵੀ ਹੈ ਨਾ।
ਹਾਂ, ਹੁਣ ਆਪਾਂ ਉਹ ਕੀਆ ਗੱਡੀ ਆ, ਕੋਈ ਕੀ- ਅਹ ਕੀਆ ਕਹਿੰਦਾ, ਕੋਈ ਕੀ- ਕੀਆ ਕਹਿੰਦਾ, ਉਹ ਕੀਆ ਹੀ ਆ।
ਹੂੰ। ਉਹ ਕੀ ਆਈ ਆ। ਹਾਂ, ਉਹ ਕੀ ਆਈ ਆ।
ਹੂੰ
ਉਹ ਫਿਰ ਉਹ ਪਤਾ ਕਾਤੇ ਉਹ ਉਧਰ ਦੀ ਕੰਪਨੀ ਹੈ ਨਾ, ਬਾਹਰ ਦੀ, ਉੱਧਰ ਜਿੱਧਰ ਉਹਨਾਂ ਦੀ ਕੰਪਨੀ ਦੇ ਉਹ, ਹਾਂ, ਉਹਨਾਂ ਕੋਲ ਉਹਨਾਂ ਦੇ ਨਾਮ ਏਦਾਂ ਦੇ ਹੁੰਦੇ ਆ।
ਹੂੰ ਹਾਂ, ਕੋਰੀਅਨ ਦੀ ਆ, ਕੋਰੀਅਨ ਗੱਡੀ ਆ ਉਹ। ਹੂੰ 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 ਸਹੀ ਆ।
ਹਾਂ। ਸਾਕੋ ਕੀ ਆ, ਜਾਕੋ ਕੀ ਆ।
ਹੂੰ ਤੇ ਹੋਰ ਗੱਲਬਾਤ ਬਾਈ?
ਹੂੰ। ਬਹੁਤ ਵਧੀਆ ਚੱਲੀ ਜਾਂਦਾ ਜੀ, ਗੇੜਾ ਮਾਰਦੇ ਫਿਰਦੇ ਜੀ। ਪਹਿਲਾਂ ਉੱਧਰ ਰੌਤਾਂ ਗਏ ਸੀਗੇ, ਉਹਨਾਂ ਚ ਰੇਹ ਪਾਉਂਦੇ ਸਾਡੇ ਉਹ।
ਹੂੰ ਅੱਛਾ ਅੱਛਾ, ਠੀਕ ਹੈ, ਠੀਕ ਹੈ ਬਾਈ।
ਹਾਂ, ਬਾਈ ਗਏ ਸੀਗੇ।
ਚਲੋ ਆਪਾਂ ਵੀ ਹੁਣ ਬੈਠੇ ਸੀਗੇ, ਮੈਂ ਕਿਹਾ ਚੱਲ ਆਪਾਂ ਵੀ ਜਾ ਆਉਂਦੇ ਆ, ਘਰੇ ਵੀ ਕੀ ਕਰਨਾ ਸੀਗਾ, ਵਿਹਲੇ ਸੀਗਾ ਹੁਣ।
ਨਾ ਨਾ, ਵਧੀਆ ਵਧੀਆ।
ਹੂੰ ਹੂੰ ਉਹੀ ਆ ਨਾ।
ਟਾਈਮ ਪਾਸ ਨਹੀਂ ਹੁੰਦਾ।
ਬਾਕੀ ਹੁਣ ਆਪਾਂ ਬੈਠੇ ਸੀਗੇ, ਮੈਂ ਕਿਹਾ ਚਲੋ ਜਾ ਜਾ ਆਉਂਦੇ ਆ ਭਰਾਵਾ ਉੱਥੇ, ਹਨਾ।
ਹੂੰ ਹੂੰ ਹੂੰ, ਸਹੀ ਗੱਲ ਆ।
ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਆ ਕੰਮ ਕਾਰ 'ਚ।
ਬਿਜ਼ੀ ਆ ਬੰਦਾ।
ਮੈਂ ਪਹਿਲਾਂ ਉੱਥੇ ਰਿਸ਼ਤੇਦਾਰੀ ਦਾ ਜ਼ਮੀਨ ਤੀ ਇੱਥੇ ਸੀਗਾ ਮਾਜਰੇ, ਉਹ ਵਾਹ ਕੇ ਆਇਆ ਸੀਗਾ ਰੂਟਾਵੇਟਰ ਦੇ ਨਾਲ।
ਹਾਂ। ਅੱਛਾ। ਅੱਛਾ।
ਉਹਨੇ ਜਾਣੀ ਕਿ ਸਫੈਦੇ ਲਾਏ ਵੇ ਉੱਥੇ ਜ਼ਮੀਨ ਦੇ ਵਿੱਚ।
ਹੂੰ ਹੂੰ
ਬਾਕੀ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਉਹ ਵਾਹ ਬੂ ਕੇ ਫਿਰ ਆ ਗਿਆ ਸੀਗਾ।
ਹੂੰ ਹੂੰ,
ਫਿਰ ਆ ਕੇ ਮੈਂ ਮਨਸੂਏ ਨੂੰ ਲੰਘ ਗਿਆ ਹੂੰ, ਵੀਰਾਂ ਕੋਲੇ।
ਅੱਛਾ। ਠੀਕ ਹੈ, ਠੀਕ ਹੈ।
ਹੂੰ ਹਾਂਜੀ, ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਇੱਥੇ ਤੱਕ ਹੈ ਜੀ।
ਚਲੋ ਵਧੀਆ। ਹੂੰ, ਹਾਂਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਇੱਥੇ ਤੱਕ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।